ਕੁਦਰਤੀ ਤੌਰ ਤੇ ਸੁਭਾਅਕ ਸਾਡੇ ਹਿੰਦੁਸਤਾਨ ਚ ਬੜਾ ਚੰਗਾ ਰਿਵਾਜ ਸੀ ਮੈਂ ਇਹ ਰੋਜ ਤਵਾਲਾ ਹੁਣਾ ਅੱਜ ਖਤਮ ਹੋ ਗਿਆ ਅੱਗੇ ਹੀ ਸਵਾਲ ਕਰਦੇ ਸਾਂ ਭਾਈ ਸਾਹਿਬ ਤੁਹਾਡਾ ਗੁਰੂ ਕੌਣ ਹੈ ਹਿੰਦੁਸਤਾਨ ਵਿੱਚ ਰਿਵਾਜ ਸੀ ਭਾਵੇਂ ਕੋਈ Hindu ਹੈ ਮੁਸਲਮਾਨ ਕੋਈ ਵੀ ਹੈ ਜਦੋਂ ਮਿਲਣਾ ਨਾ ਤੁਸਾਂ ਕੋ ਗੁਰੂ ਧਾਰਨ ਕੀਤਾ ਹੁਣ ਇਹ ਗੱਲ ਹੋ ਗਈ ਮਾਈਨਸ ਹੁਣ ਕਹਿੰਦੇ ਵੀ ਗਿਆਨੀ ਜੀ ਕਿੰਨੇ ਕਾਕੇ ਨੂੰ ਕਹਿੰਦਾ ਤਿੰਨ ਤੇ ਦੋ ਗੁੱਡੀਆਂ ਕਹਿੰਦੇ ਬਾਹਰ ਕਿੰਨੇ ਗਾਇਰ ਐ ਬੜਾ ਜੋਰ ਐ ਬਾਹਰ ਜਾਣ ਦੇ ਮੈਂ ਕਿਹਾ ਬਾਹਰ ਨਾ ਜਾਓ ਅੰਦਰ ਆਓ ਬਾਹਰ ਨਾ ਜਾਓ ਅੰਦਰ ਆਓ ਕੁੜੀ ਨੇ ਹਾਈਲਾਈਟਸ ਕਰ ਲਈ ਐ ਕੋ ਬਾਹਰ ਦਾ ਸੋਚੋ ਇਹ ਸਾਡਾ ਪ੍ਰਾਤਨ ਵਿਸਾਰਨੀ ਬ੍ਰਹਮਚਾਰੀ ਪ੍ਰਸ਼ਾਦਾ ਛਕਣ ਲਗਾ ਤੇ ਉਹਨੇ ਪੁੱਛਿਆ ਵੀ ਮਹਾਂਪੁਰਸ਼ੋ ਤੁਹਾਡਾ ਗੁਰੂ ਕੌਣ ਐ ਇਹ ਕਹਿਣ ਲੱਗੇ ਜੀ ਮੈਂ ਤਾਂ ਗੁਰੂ ਧਾਰਨੀ ਨਹੀਂ ਕੀਤਾ ਇਤਿਹਾਸ ਕਹਿੰਦਾ ਕਿ ਬ੍ਰਹਮਚਾਰੀ ਨੇ ਥਾੜੀ ਵਗਾ ਕੇ ਛੁੱਟੀ ਕਹਿਣ ਲੱਗਾ ਮੇਰਾ ਤਾਂ ਧਰਮ ਕਰਮ ਕੋਈ ਨਹੀਂ ਰਿਹਾ ਕਿਉਂਕਿ ਮੈਂ ਨਗੁਰੇ ਦੇ ਘਰ ਰੋਟੀ ਖਾਧੀ ਹੈ ਨਗੁਰਾ ਹੋਣਾ ਇਨਾ ਗਨਾਹ ਹੈ ਗੁਰੂ ਗਨ ਸੱਚੇ ਪਾਤਸ਼ਾਹ ਕਹਿੰਦੇ ਨਗੁਰੇ ਕਾ ਹੈ ਨਾਉ ਪੁਰਾ ਨਗੁਰਾ ਹੋਣਾ ਤਾਂ ਦੂਰ ਦੀ ਬਾਤ ਨਗੁਰੇ ਦਾ ਨਾਮ ਲੈਣਾ ਵੀ ਗੁਨਾਹ ਹੈ ਪੰਚਮ ਪਾਚਾਂ ਨੇ ਇੱਕ ਬਹੁਤ ਕਰੜਾ ਸ਼ਲੋਕ ਲਿਖਿਆ ਹੈ ਸਾਨੂੰ ਸਮਝਾਉਣ ਲਈ ਜਦੋਂ ਕੋ ਪਿਆਰ ਨਾਲ ਨਾ ਮੰਨੇ ਤੇ ਮੁੜ ਕੇ ਮਾਪੇ ਪਟੋਕੀ ਮਾਰਦੇ ਨੇ ਕਹਿੰਦੇ ਗੁਰਮੰਤਰ ਹਣਸ ਜੋ ਪ੍ਰਾਣੀ ਤਰਗੰਤ ਜਨਮ ਪ੍ਰਸ਼ਟ ਨੇ ਕੂਕਰੇ ਸੂਕਰੇ ਗਰਦਵੇ ਕਾਕੇ ਸਰਪ ਨੇ ਤੁਰਖਲੇ ਜਿਨੇ ਗੁਰਮੰਤਰ ਨਹੀਂ ਲਿਆ ਉਹ ਕੁੱਤੇ ਵਰਗਾ ਹੈ ਉਹ ਸੂਰ ਵਰਗਾ ਹੈ ਉਹ ਗਧੇ ਵਰਗਾ ਹੈ ਉਹ ਕਾਂ ਵਰਗਾ ਹੈ ਉਹ ਸੱਪ ਵਰਗਾ ਤੁਸੀਂ ਸਹਿਸਕੀ ਦੀ ਬਾਣੀ ਚੋਂ ਸ਼ਲੋਕ ਪੜ੍ਹ ਸਕਦੇ ਹੋ ਸਾਡੇ ਸਿੱਖ ਧਰਮ ਦੇ ਰਹਿਤ ਨਾਮਿਆਂ ਦੇ ਵਿੱਚ ਇੱਕ ਪੰਕਤੀ ਆਉਂਦੀ ਹੈ ਜਾਂ ਕਿ ਰਹਿਤ ਨਾ ਜਾਣੀਏ ਗੁਰਮੰਤਰਨੀ ਚੀਤ ਤਾਂ ਕਾ ਭੋਜਨ ਖਾਏ ਕੇ ਵਿਸਰੇ ਹਰਸੋਂ ਪ੍ਰੀਤ ਜਿਹੜਾ ਆਪ ਰਹਿਤ ਮਰਿਆਦਾ ਚ ਪਰਪੱਕ ਨਹੀਂ ਜਾ ਕੇ ਰਹਿਤ ਨਾ ਜਾਣੀਏ ਗੁਰ ਮੰਤਰ ਨਹੀਂ ਚੀਤ ਤਾਂ ਕਾ ਭੋਜਨ ਖਾਏ ਕੇ ਵਿਸਰੇ ਹਰ ਸੋ ਪ੍ਰੀਤ ਤੈਨੂੰ ਵੀ ਰੱਬ ਭੁੱਲ ਜਾਏਗਾ ਇੱਥੇ ਗੁਸਾ ਨਾ ਕਰਨਾ ਇੱਕ ਮੈਂ ਆਮ ਸਾਥੀ ਜੀ ਗੱਲ ਕਹਿਣ ਲੱਗਾ ਤੁਸੀਂ ਆਮ ਸੰਗਤ ਸਾਨੂੰ ਕਹਿੰਦੇ ਗਿਆਨੀ ਜੀ ਪਹਿਲੇ ਗਿਆਨੀਆਂ ਵਰਗੇ ਹੁਣ ਗਿਆਨੀ ਵੀ ਨਹੀਂ ਰਹਿ ਜੇ ਗੁੱਸਾ ਭਾਵੇਂ ਕਰੋ ਬਿਲਕੁਲ ਠੀਕ ਆਖਿਆ ਜੇ ਨਹੀਂ ਰਹਿ ਕਾਰਨ ਤੁਸੀਂ ਵੀ ਉਹ ਨਹੀਂ ਰਹਤੇ ਸੀ ਤਾਂ ਇੱਕ ਢੱਲੇ ਹੋਏ ਜੇ ਅੱਗੇ ਗਿਆਨੀ ਰੋਟੀ ਖਾਣੀ ਤੇ ਬੀਬੀ ਨਾਲ ਸੁਖਮਨੀ ਸਾਹਿਬ ਦਾ ਪਾਠ ਕਰਨਾ ਵੀ ਗਿਆਨੀ ਜੀ ਨੂੰ ਪ੍ਰਸ਼ਾਦਾ ਛਕਾਉਣਾ ਤੇ ਗਿਆਨੀ ਨੇ ਸੁਖਮਨੀ ਸਾਹਿਬ ਦਾ ਨਾਲ ਪਾਠ ਉਸ ਪ੍ਰਸ਼ਾਦੇ ਤੇ ਪੜਿਆ ਗਿਆ ਉਹਨੇ ਸੁਖਮਨੀ ਸਾਹਿਬ ਦੇ ਅਰਥ ਕਰਨ ਨੇ ਸੁਖਮਨੀ ਸੁਖ ਅਮਰਤ ਪ੍ਰਭ ਨਾਮ ਭਗਤ ਜਨਾ ਕੇ ਮਨ ਬਸਰਾਵ ਤੇ ਹੁਣ ਬੀਬੀ ਨੇ ਜਵਾ ਲਾਇਦਾ ਮੇਰਾ ਮਨ ਡੋਲੇ ਮੇਰਾ ਤਨ ਡੋਲੇ ਤੇ ਜੇ ਮਨ ਡੋਲੇ ਤਨ ਡੋਲੇ ਦਾ ਤਵਾ ਲਾ ਕੇ ਤੇ ਗਿਆਨੀ ਰੋਟੀ ਕਹਿੰਦੇ ਗਿਆਨੀ ਦਾ ਮਨ ਤੇ ਤਨ ਡੋਲੇਗਾ ਗਿਆਨੀ ਨੇ ਇਹੋ ਕੋਸ਼ਿਸ਼ ਕਰਨੀ ਇਸ ਕਰਕੇ ਆਪਾਂ ਇਹ ਨਾ ਵੇਖੀਂ ਜਹ ਤਹਾਂ ਦਾ ਜੀਵੇ ਪ੍ਰਸ਼ਾਦ ਮੇਰਾ ਸਿੱਖ ਨਹੀਂ ਆ ਜਗਾਦ ਇਹ ਨਹੀਂ ਵੀ ਜਿੱਥੋਂ ਮਿਲਿਆ ਮੂੰਹ ਚ ਪਾ ਲਿਆ ਇਹ ਨਾ ਕਰਿਆ ਕਰੋ ਆਪਾਂ ਕੜਾ ਪ੍ਰਸ਼ਾਦ ਥੱਲੇ ਮੰਦਰ ਵਰਤੇ ਆ ਆਪਾਂ ਮਣਾ ਨੂੰ ਕੜਾ ਖਾਦਾ ਪਰ ਪ੍ਰਸ਼ਾਦ ਕਿਸੇ ਨਹੀਂ ਆਖਿਆ ਗੁਰੂ ਦੀ ਝੂਰੀ ਵਿੱਚ ਆਇਆ ਬਾਣੀ ਪੜੀ ਗਈ ਤੇ ਉਹ ਕੜਾ ਪ੍ਰਸ਼ਾਦ ਬਣ ਗਿਆ ਜਦੋਂ ਉਹਨੇ ਛੁੱਟੀ ਨਾ ਥਾੜੀ ਢਿਣੋੜੇ ਗਏ ਮਨ ਵਿੱਚ ਇੱਛਾ ਪੈਦਾ ਹੋ ਗਈ ਪੇ ਮੈਂ ਗੁਰੂ ਧਾਰਨ ਕਰਾਂ ਪਰ ਯਾਦ ਰੱਖਣਾ ਆਪਾ ਪੜਦੇ ਗੁਰ ਪੂਰਾ ਜਨ ਸਿਮਰਿਆ ਸੇਈ ਭੈ ਨਿਹਾਲ ਜਿਨ੍ਹਾਂ ਚਿਰ ਪੂਰਾ ਗੁਰੂ ਨਾਲ ਮਿਲੇ ਕਲਿਆਣ ਨੀ ਜੀ ਹੁੰਦੀ ਦਸਮ ਗ੍ਰੰਥ ਵਿੱਚ ਜਿਹੜੇ ਸੰਿਆਸੀ ਨੇ ਨਾ ਸੰਿਆਸੀਆਂ ਦਾ ਗੁਰੂ ਹੈ दत्तात्रयो پارਸਨਾਥ ਦੱਤਾ ਤ੍ਰਿਓ ਨੇ 24 ਗੁਰੂ ਧਾਰਨ ਕੀਤੇ ਨੇ 24 ਉਹਦਾ ਮੇਨ ਕਾਰਨ ਵੀ ਉਹਨੂੰ ਪਹਿਲਾਂ ਕੰਪਲੀਟ ਗੁਰੂ ਮਿਲਿਆ ਹੀ ਨਹੀਂ ਉਹਦੀ ਮਜਬੂਰੀ ਹੈ ਇਹ ਦਸਮਤੋ ਤੁਸੀਂ ਇਹ ਪੜ ਸਕਦੇ ਵੇਰਵਾ ਇਹਨਾਂ ਦੇ ਮਨ ਵਿੱਚ ਇੱਛਾ ਪੈਦਾ ਹੋ ਗਈ ਗੁਰੂ ਨੇ ਢੋਟਕਾਇਆ ਕਿ ਮੈਂ ਹਰ ਕਥਾ ਵਿੱਚ ਹਰ ਰੋਜ਼ ਇੱਕ ਲਫ਼ਜ਼ ਕਹਿਣਾ ਹੁੰਦਾ ਹੈ ਨਾ ਕੋ ਮੂਰਖ ਨਾ ਕੋ ਸਿਆਣਾ ਵਰਤੇ ਸਭ ਕੁਝ ਤੇਰਾ ਭਾਣਾ ਔਰ ਜਾਬਸਬ ਦੀ 109ਵੀਂ ਪੌੜੀ ਕੇ ਕਾਰਨ ਕੁਨਿੰਦ ਹੈ ਕਿ ਰੋਜੀ ਤਹੰਦ ਹੈ ਜਦੋਂ ਉਹਨੇ ਦੇਣਾ ਨਾ ਗਫਾ ਉਦੋਂ ਕਾਰਨ ਬਣਾਉਂਦਾ ਇਹ ਜਾਬਸਬ ਦੀ 109ਵੀਂ ਪੌੜੀ ਹੈ ਮਨ ਵਿੱਚ ਇੱਛਾ ਪੈਦਾ ਹੋ ਗਈ ਧੰਨ ਗੁਰੂ ਅੰਗਦ ਦੇ ਸੱਚੇ ਪਾਤਸ਼ਾਹ ਦੀ ਸੁਪੁੱਤਰੀ ਬੀਬੀ ਅਮਰੋ ਸਾਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੇ ਸਗੇ ਭਤੀਜੇ ਭਾਈ ਜੱਸੇ ਨਾਲ ਵਿਆਹੀ ਹੋਈ ਹੈ ਉਹ ਬੀਬੀ ਦੁੱਧ ਰੜਕਦੀ ਹੈ ਨਾਲ ਬਾਣੀ ਪੜਦੀ ਹੈ ਔਰ ਜਦੋਂ ਉਸ ਬੀਬੀ ਨੇ ਬਾਣੀ ਪੜੀ ਨਾ ਭਾਇਆ ਮਨੂਰ ਕੰਚਨ ਫਿਰੋਵਾ ਜੇ ਗੁਰ ਮੇੜੇ ਤਨੇ ਆ ਤੇ ਗੁਰੂ ਅਮਰਦਾਸ ਮਹਾਰਾਜ ਇੱਕ ਬੁਰਜੀ ਦੇ ਓਲੇ ਹੋ ਕੇ ਨੋ ਰਾਣੀ ਕੋਲ ਬਾਣੀ ਸੁਣਦੇ ਸਨ ਤੁਸੀਂ ਕਹੋ ਗਿਆਨੀ ਜੀ ਬੁਰਜੀ ਉਹ ਲੈਉਣ ਦਾ ਮਤਲਬ ਕੀ ਹੈ ਅੱਗੇ ਸ਼ਰਮ ਹੁੰਦੀ ਸੀ ਹੁਣ ਸ਼ਰਮ ਉੱਡ ਗਈ ਅੱਗੇ ਨੋਆ ਧੀਆਂ ਪੱਲਾ ਕਰਕੇ ਤੇ ਬੈਂਧੀਆਂ ਸਨ ਇਹ ਪਤਿਓਰੇ ਨੇ ਸਹੁਰੇ ਦੇ ਭਰਾ ਪੀਪੀ ਨੇ ਬਾਣੀ ਪੜ੍ਹੀ ਤੇ ਇਹਨਾਂ ਨੇ ਆਪਣੀ ਪਰਜਾਈ ਨੂੰ ਸਿਦਾ ਨਹੀਂ ਗਿਆ ਜਿਹੜੀ ਬੀਬੀ ਅਮਰੋਦੀ ਸਾਸਿਓਦਣਾ ਸੀ ਬੀਬੀ ਭਾਗੋ ਉਹਨੂੰ ਕਹਿਣ ਲੱਗੇ ਭਾਗੋ ਇਹਨੂੰ ਨੋ ਰਾਣੀ ਨੂੰ ਕੋਪੀ ਦੁਬਾਰਾ ਫਿਰ ਪੰਕਤੀਆਂ ਪੜ੍ਹੇ ਜਦੋਂ ਉਹਨੇ ਪੜ੍ਹਿਆ ਨਾ ਤੇ ਇਹ ਕਹਿਣ ਲੱਗੇ ਧੀਏ ਰਾਣੀਏ ਮੇਰੇ ਮਨ ਨੂੰ ਠੰਡ ਪੈ ਗਈ ਹੈ ਇਹ ਬਾਣੀ ਕੀ ਦੀ ਹੈ ਮੈਨੂੰ ਉਥੇ ਲੈ ਚਲ ਤੇ ਬੀਬੀ ਉਹਨोंने ਆਖਿਆ ਪਿਤਾ ਜੀ ਇਹ ਬਾਣੀ ਧੰਗ ਗੁਰੂ ਨਾਨਕ ਪਾਤਸ਼ਾਹ ਦੀ ਅਚਾਰਨ ਕੀਤੀ ਹੈ। ਔਰ ਉਹ ਜੋਤੀ ਜੋ ਸਮਾਗੇ ਨੇ ਉਹਨਾਂ ਦੀ ਥਾਂ ਤੇ ਇਸ ਮੌਕੇ ਮੇਰੇ ਪਿਤਾ ਜੀ ਖਰੂਰ ਸਾਹਿਬ ਨੇ ਤੁਹਾਨੂੰ ਪਤਾ ਸਾਡਾ ਕਰਦਾ। ਭਾਈ ਵੀਰ ਸਿੰਘ ਨੇ ਇੱਕ ਬੰਦ ਲਿਖਿਆ ਕਹਿੰਦੇ ਹਿਰਦੇ ਖਿੱਚ ਜਿਨ੍ਹਾਂ ਨੇ ਖਾਧੀ ਉਹ ਕਰ ਆਰਾਮ ਨਹੀਂ ਬਹਿੰਦੇ। ਨਿਉ ਵਾਲੇ ਨੈਣਾ ਕੀ ਨੀਂਦਰ ਉਹ ਦਿਨੇ ਰਾਤ ਪੈ ਬਹਿੰਦੇ। ਔਰ ਅੰਗਰੇਜ਼ੀ ਦਾ ਕਵੀ 343 343 ਲਿਖਦਾ ਹੈ ਕਹਿੰਦਾ ਫਾਰ ਮੈਨ ਮੇ ਕੰਮ ਐਂਡ ਮੈਨ ਮੇ ਕੋ ਬਟ ਆਈ ਗੋ ਆਨ ਫਾਰ ਐਵਰ ਜਿਹੜੀ ਕਵਿਤਾ ਮੈਂ ਪਹਿਲਾਂ ਪਈ ਹੈ ਨਾ ਹਿਰਦੇ ਖੇਚ ਜਿਨ੍ਹਾਂ ਨੇ ਖਾਧੀ ਉਹ ਕਾਰ ਆਰਾਮ ਨਾ ਬੈਂਦੇ ਨਿਉ ਬਾੜੇ ਨੈਣਾ ਕੀ ਨੀਂਦਰ ਉਹ ਦਿਨੇ ਰਾਤ ਪਰ ਬੈਂਦੇ ਇਹਦਾ ਅੰਗਰੇਜ਼ੀ ਵਿੱਚ ਅਨਵਾਦ ਇਹ ਹੈ ਭਾਵ ਜਿਹੜਾ ਚਰਨਾ ਨਾ ਨਾਉ ਰਾਤ ਵੇਂਦਾ ਹੈ ਨਾ ਉਹ ਦਿਨ ਵੇ ਦਾ ਉਹ ਆਪਣੀ ਮੰਜ਼ਲ ਉਤਰਿਆ ਜਾਂਦਾ ਹੈ ਕਹਿਣ ਲੱਗੇ ਧੀਏ ਐਂਉਂ ਕਰ ਮੈਨੂੰ ਉਹਨਾਂ ਦੇ ਚਰਨਾ ਚ ਲੈ ਚੱਲ ਕਹਿਣ ਲੱਗੀ ਤਾਇਆ ਜੀ ਮੈਨੂੰ ਪਿਤਾ ਜੀ ਨੇ ਕਿਹਾ ਸੀ ਵੀ ਜਨਾਂ ਚਿਰ ਤੈਨੂੰ ਲੈਣ ਨਹੀਂ ਆਈਏ ਤੂੰ ਉਹਨਾਂ ਚਰਉਣਾ ਨਹੀਂ ਅੱਗੇ ਬੀਬੀਆਂ ਨੂੰ ਲੈਣ ਵੀ ਜਾਂਦੇ ਸਨ ਤੇ ਛੱਡਣ ਵੀ ਜਾਂਦੇ ਸਨ ਹੁਣ ਬੀਬੀ ਨੇ ਮੋਟਰਸਾਈਕਲ ਫੜਿਆ ਤੇ ਭਵੇਂ ਤਿੰਨ ਗੇੜੇ ਪੇਕਿਆਂ ਦੇ ਘਰ ਮਾਰ ਲੈ ਹੁੰਦਰਾ ਨੇ ਮੋਬਾਈਲ ਆ ਗਿਆ ਮੋਬਾਈਲ ਮਨਾ ਕਰਨ ਆ ਰਿਹਾ ਕਿ ਕੱਲ ਜੋ ਮੋਬਾਈਲ ਰੱਪਤ ਕਰਨ ਨੂੰ ਹੋਨੇ ਆ ਇਹਦਾ ਨਾਮ ਰੱਖਿਆ ਕੱਲ ਜੋ ਅਠੇ ਪਰ ਪਵਾੜੇ ਪਉਂਦੀਆਂ ਨੇ ਮੇਰੀ ਸੱਸ ਨੇ ਮੈਨੂੰ ਆ ਆਖਿਆ ਮੇਰੇ ਸਹੁਰੇ ਹੁੰਤਰੇ ਨੇ ਆਪ ਭੁੱਲਿਆ ਤੇ ਉਹ ਆਂਦੀ ਪਰਵਾਹ ਨਾ ਕਰੀ ਭੁਗਣਾ ਨਹੀਂ ਉੱਥੇ ਸ਼ਾਂਤੀ ਕਿੱਥੇ ਮੈਂ ਇਹ ਨੰਗਾ ਬੋਲਦਾ ਪਰसों ਚੌਦੀ ਗਲ ਮੈਂ ਕਿਤੇ ਸਮਾਗਮ ਤੇ ਗਿਆ ਤੇ ਮੈਨੂੰ ਕਹਿਣ ਲੱਗੇ ਗਿਆਨੀ ਜੀ ਬੀਪੀ ਆਈ ਮਨਜੀਤ ਸਾਹਿਬ ਦੀ ਗੱਲ ਤੇ ਅਬੀਬੀ ਗਿਆਨੀ ਜੀ ਕਿਰਪਾ ਕਰੋ ਸਾਡੇ ਘਰ ਸੁੱਖ ਸਾਧਨੀ ਮੈਂ ਕਿਹਾ ਬੀਬੀ ਤੂੰ ਚੰਗੀ ਬਣ ਜਾ ਸ਼ਾਂਤੀ ਆ ਜਾਏਗੀ ਮੈਂ ਜਿੰਮਵਾਰ ਹਾਂ ਮੇਰੀ ਗੱਲ ਨੂੰ ਚਸੜ ਹਸਣਾ ਨਹੀਂ ਆਪਾਂ ਨੋਹਾਂ ਨੂੰ ਕਦੇ ਧੀਆਂ ਕਰਕੇ ਨਹੀਂ ਜਾਣਿਆ ਸਾਡਾ ਲਫ਼ਜ਼ ਹੈ ਨੋਹਾਂ ਧੀਆਂ ਪਰ ਆਪਾਂ ਨੋਹ ਨੂੰ ਜਦੋਂ ਬੋਲਦੇ ਆ ਕਹਿੰਦੇ ਬਗਾਨੀ ਧੀ ਤੇ ਜੇ ਬਗਾਨੀ ਧੀ ਹੈ ਤੇ ਉਹਦੇ ਕੋਲ ਆਸ ਕੀ ਰੱਖਦੀ ਹੈ ਸਾਡੇ ਸਮਾਜ ਵਿੱਚ ਇਹਨਾਂ ਨਿਗਰੇ ਹੋਏ ਆ ਬੀਬੀ ਵਿਆਹ ਕੇ ਲਿਆਂਦੀ ਹੈ 35 ਸਾਲ ਵਸੀ ਜਿੱਦਣ ਮਰ ਗਈ ਐ ਨਾ ਪੇਕੇ ਨੂੰ ਡੀਗਦੇ ਪਈ ਜਿੰਨਾ ਚਿਰ ਉਹ ਨਾ ਆਇਆ ਖਫਣ ਕੌਣ ਪਾਏਗਾ ਮੇਰੀ ਘਰ ਨੂੰ ਹਸਣਾ ਨਹੀਂ ਚਿੱਠਣਾ ਘਰ ਨੂੰ ਇਹ ਸਾਡੇ ਸਮਾਜ ਦੀਆਂ ਕਮਜ਼ੋਰੀਆਂ ਨੇ 35 ਸਾਲ ਵਿਆਹੀ ਨੂੰ ਹੋ ਗਏ ਨੇ ਪੰਜ ਬੱਚਿਆਂ ਨੂੰ ਜਨਮ ਦਿੱਤਾ ਹੈ ਘਰ ਵਿੱਚ ਆ ਕੇ ਭਾਂਡੇ ਮਾਂਜੇ ਨੇ ਝਾੜੂ ਥੇਰਿਆ ਲੇਕਿਨ ਮਰੀ ਤੋਂ ਬਾਅਦ ਵੀ ਪਕੜੇ ਕੱਪੜੇ ਕਪਟ ਪੇਕੇਆਂ ਦੇ ਹੁਣ ਇਹਦੇ ਤੋਂ ਵੱਡੀ ਸਾਡੀ ਭੈੜਾ ਰਿਵਾਜ ਕੀ ਹੋਇਆ ਜਿ세 ਬੱਚੇ ਜਮੇ ਉਥੇ ਕੱਪੜੇ ਹੈ ਨਹੀਂ ਇਸ ਗੱਲ ਨੂੰ ਕਿਥੋਂ ਮੇਰੀ ਕਿਉਂ ਕਿ ਮੈਂ ਤੁਹਾਡੀ ਕੌਮ ਦਾ ਪ੍ਰਚਾਰਕਾਂ ਨੋਹਾਂ ਨੂੰ ਧੀਆ ਕਰਕੇ ਜਾਣੀਏ ਸਤਕਾਰ ਮਿਲੇਗਾ ਤੇ ਜੇ ਨਹੀਂ ਚਰਵਾ ਕਰਦੇ ਤੇ ਮੇਰੇ ਨਾਲ ਗੱਡੀ 'ਚ ਬੈਠੋ ਮੈਂ ਗੱਡੀ ਅੰਦਰ ਵੜਾਂਗਾ ਨੋ ਪਾਣੀ ਲੈ ਕੇ ਆਵੇਗੀ ਪਿਤਾ ਜੀ ਪਾਣੀ ਪੀ ਲੋ ਕਾਰਨ ਮੈਂ ਉਹਨੂੰ ਧੀ ਜਾਣਦਾ ਉਹ ਮੈਨੂੰ ਪਤਾ ਕਰਕੇ ਜਾਣ ਦੀ ਜੇ ਇਹ ਸੁਭਾਵਿਕ ਗੱਲ ਐ ਟੌਪਿਕ ਨਹੀਂ ਗੁਰਮੁਖੋ ਕਹਿਣ ਲੱਗੇ ਧੀਏ ਰਾਣੀਏ ਮੈਂ ਉਹਨਾਂ ਕੋਲ ਮਾਫੀ ਮੰਗ ਲਾਂਗਾ ਮੇਰੇ ਨਾਲ ਚੱਲ ਬੀਬੀ ਅਮਰੋਜੀ ਬਾਸਰਗਿਆਂ ਤੋਂ ਤੁਰ ਪਈ ਇਹ ਬਾਹਰ ਖਲੋਗਾ ਤੇ ਜਾ ਕੇ ਪਿਤਾ ਜੀ ਨੂੰ ਮਿਲੀ ਤੇ ਕਹਿਣ ਲੱਗੇ ਧੀਏ ਰਾਣੀਏ ਜਿਹਨੂੰ ਨਾਲ ਲੈ ਕੇ ਆਏ ਉਹਨੂੰ ਪਿੱਛੇ ਛੱਡ ਆਈਂਗਾ ਕਹਿਣ ਲੱਗੀ ਤਾਇਆ ਜੀ ਆਜੋ ਪਿਤਾ ਜੀ ਬੁਲਾਉਂਦੇ ਨੇ ਤੁਹਾਨੂੰ ਬਾਬਾ ਅਮਰਦਾਸ ਜੀ ਗਏ ਨੇ ਧਰਮ ਕਰਕੇ ਗੁਰੂ ਅੰਗਦ ਸਾਹਿਬ ਦੇ ਚਰਨਾਂ 'ਚ ਡਿੱਗ ਪਏ ਗੁਰੂ ਅੰਗਦ ਦੇ ਸੱਚੇ ਪਾਤਸ਼ਾਹ ਨੇ ਬਾਹਾਂ ਤੋਂ ਫੜ ਕੇ ਆਖਿਆ ਤੁਸੀਂ ਸਾਡੇ ਕੁਰਮਚੰਦ ਹੋ ਕੁਰਮਚੰਦ ਅਸੀਂ ਤੁਹਾਨੂੰ ਧੀ ਦਿੱਤੀ ਹੈ ਅਸੀਂ ਤੁਹਾਡਾ ਸਤਿਕਾਰ ਕਰਨਾ ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ ਮੈਂ ਕੁਰਮ ਬਣ ਕੇ ਨਹੀਂ ਆਇਆ ਮੈਂ ਤੇਰੇ ਦਰ ਦਾ ਪਖਾੜੀ ਬਣ ਕੇ ਆਇਆ ਇੱਕ ਬੀਬੀ ਰੋ ਰਹੀ ਹੈ ਮੈਂ ਬੜਾ ਮੈਂ ਬੜਾ ਪ੍ਰਭਾਵਤ ਤਾਂ ਤੇ ਮੈਂ ਬੀਬੀ ਨੂੰ ਨਮਸਕਾਰ ਕਰਦਾ ਹਾਂ ਸਾਡੇ ਸ਼੍ਰੋਮਣੀ ਕਮੇਟੀ ਵਾਲੇ ਭਰਾ ਕਿਉਂਕਿ ਬਾਰਡਰ ਤੇ ਪਿੰਡ ਤੇ ਕਿਤੇ ਮਾਰੇ ਦਾ અપਮਾਨ ਨਾ ਹੋਵੇ ਸਰੂਪ ਲੈ ਕੇ ਆਏ ਨੇ ਬਾਰਡਰ ਤੋਂ ਸਾਰੇ ਪਿੰਡਾਂ ਤੋਂ ਮੇਰੇ ਪਿੰਡੋਂ ਵੀ ਕੱਲ ਲੈ ਕੇ ਆਏ ਨੇ ਇੱਕ ਸਰੂਪ ਉਹਨਾਂ ਨੇ ਫੌਜੀ ਭਰਾ ਸਾਡੇ ਪਿੰਡ ਖਰੋਤੇ ਨੇ ਕਿਉਂਕਿ ਬਾਰਡਰ ਤੇ ਪਿੰਡ ਤੇ ਉਹਨਾਂ ਆ ਗਿਆ ਵੀ ਅਸੀਂ ਗੁਰੂ ਕੇ ਸੇਖਾਂ ਤੇ ਇੱਕ ਸੂਬ ਰਹਿਣ ਦੇ ਅਸੀਂ ਬਾਣੀ ਪੜ੍ਹਨੀ ਅਰਦਾਸਾਂ ਕਰਨੀਆਂ ਨੇ ਇੱਕ ਸੂਬ ਛੱਡਿਆ ਉਹ ਬੀਬੀ ਕਹਿਣ ਲੱਗੀ ਸਾਡੇ ਮੁਲਾਜ਼ਮਾਂ ਨੂੰ ਵੀਰੋ ਇਹ ਲੋੜਾ ਨਾ ਮਾਰੋ ਅਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਰਕੇ ਵਸਦੇ ਆਂ ਮੈਂ ਰੋਜ਼ ਦੋ ਟਾਈਮ ਦਰਸ਼ਨ ਕਰਨ ਦੀ ਮੈਂ ਕੀ ਕਰਾਂਗੀ ਇਹ ਸਾਡਾ ਪਿਓ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਸੀ ਉੱਥੇ ਰਹਿਣਾ ਤੇ ਜੇ ਕੋਈ ਵਾਧਾ ਘਾਟਾ ਹੋਇਆ ਅਸੀਂ ਪਹਿਲਾਂ ਜਾਣਵਾਰਾਂਗੇ ਪਰ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਨੂੰ ਸਾਡੇ ਤੋਂ ਪਾਸੇ ਨਾ ਕਰੋ ਇਹ ਮੈਨੂੰ ਰਾਤ ਮੇਰੇ ਲੜਕੇ ਨੇ ਵਿਖਾਇਆ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਨੂੰ ਤਾਜ਼ਾ ਜਾਨਣਾ ਹੈ ਇਵੇਂ ਨਾ ਜਿਹੜਾ ਮਿਲਿਆ ਉਹਦੇ ਗੋਡੇ ਨੂੰ ਪਾਇਓ ਜੀ ਬਾਬਾ ਜੀ ਕਰੋ ਕਿਰਪਾ ਬਾਬਾ ਤੋਂ ਖੁਦ ਮੰਗਤਾ ਹੈ ਮੰਗਤਾ ਤੁਹਾਨੂੰ ਕੀ ਦੇਵੇਗਾ ਮੰਗਤਿਆਂ ਦੇ ਮੰਗਤੇ ਨਾ ਬਣੋ ਰੋੜ ਪਾੜ ਕਰਦੇ ਆ ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਦੋ ਤਿੰਨ ਚਾਰ ਨਹੀਂ ਇੱਕ ਦਾਤਾ ਕੌਣ ਜਿਹਦੇ ਅੱਗੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਹੱਥ ਜੋੜ ਕੇ ਮੱਥਾ ਟੇਕ ਕੇ ਆ ਕੇ ਸਿੱਖੋ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ ਸਭ ਸਿੱਖਨ ਕੋ ਹੁਕਮੈ ਗੁਰੂ ਮਾਨਿਓ ਗ੍ਰੰਥ ਏੜਾ ਤੁਸੀਂ ਕਹੋ ਵੀ ਗ੍ਰੰਥ ਕਿਉਂ ਕਿਹਾ ਗਿਆ ਲਵ ਜਸ ਸੰਸਕਤ ਦਾ ਗ੍ਰੰਥ ਗੱਗੇ ਨੂੰ ਸਿਆਰੀ ਪੈ ਚਰਾਰਾ ਤੇ ਉੱਪਰ ਟਿੱਪੀ ਉਹ ਅਰਥ ਹੁੰਦਾ ਹੈ ਗੰਢ ਪਾਉਣ ਵਾਲਾ ਜਿਹੜਾ ਗੁਰੂ ਗੰਸਾ ਜੇ ਪਾਤਸ਼ਾਹ ਨਾ ਇਹ ਪਰਮੇਸ਼ਰ ਨਾਲ ਗੰਢ ਪਾਉਂਦਾ ਜੇ ਮੈਂ ਹੁਣੇ ਹੀ ਪੰਜਵੇਂ ਪਾਤਸ਼ਾਹ ਦਾ ਜ਼ਿਕਰ ਕੀਤਾ ਵੀ ਗੁਰੂ ਅਰਜਨ ਦੇਵ ਨੂੰ ਆਪਾਂ ਕਹਿੰਨੇ ਗੁਰੂ ਅਰਜਨ ਪ੍ਰਤਾਖਰ ਗੁਰੂ ਅਰਜਨ ਦੇਵ ਰੱਬ ਹੈ ਤੇ ਸਿੱਖਾਂ ਨੇ ਆਖਿਆ ਪਾਤਸ਼ਾਹ ਤੁਹਾਨੂੰ ਰੱਬ ਕਹਿੰਦੇ ਨੇ ਤੁਸੀਂ ਰੱਬ ਵੇਖਿਆ ਤੇ ਗੁਰੂ ਅਰਜਨ ਦੇਵ ਕਹਿੰਦੇ ਕਿਹੜੇ ਰੱਬ ਦੀ ਗੱਲ ਕਰਦੇ ਜੇ ਰੱਬ ਆ ਜੇ 1226 ਅੰਗ ਸਾਰਗ ਮਹਲਾ 5 ਪੋਥੀ ਪਰਮੇਸ਼ਰ ਕਾ ਥਾਨ ਕਿਉਂਕਿ ਦਸਮ ਪਾਤਸ਼ਾਹ ਤੱਕ ਇਹਨੂੰ ਪੋਥੀ ਸਾਹਿਬ ਕਹਿੰਦੇ ਸਨ ਤੇ ਦਸਮ ਪਾਤਸ਼ਾਹ ਨੇ ਨਾਂ ਰੱਖਿਆ ਆਗਿਆ ਭਈ ਅਕਾਲ ਕੀ ਤਵੀ ਚਲਾਇਓ ਪੰਥ ਸਭ ਸਿੱਖਨوں ਹੁਕਮੈ ਗੁਰੂ ਮਾਨਿਓ ਗ੍ਰੰਥ ਕਾਦੇ ਲਈ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇ ਉਹ ਪ੍ਰਭ ਕੋ ਮਿਲ ਬੋਚੈਂ ਖੋਸ਼ਬ ਮਿਲ ਜਿੰਨਾ ਰੱਬ ਨੂੰ ਮਿਲਣਾ ਨਾ ਉਹ ਬਾਣੀ ਚੋਂ ਲੱਭ ਲੋ ਆਪਾਂ ਇਸ ਪਾਸ ਤਾਂ ਆਉਂਦੇ ਨਹੀਂ ਕੋਈ ਕਹਿੰਦਾ ਬਾਬਾ ਜੀ ਮੇਰਾ ਕਾਕਾ ਰੋਈ ਜਾਂਦਾ ਨਾ ਥੋੜਾ ਪਾ ਦਿਓ ਕੋਈ ਕਹਿੰਦਾ ਸਾਡੀ ਮੱਝ ਨਹੀਂ ਮਿਲਦੀ ਉਹਨੂੰ ਥੋੜਾ ਪਾ ਦਿਓ ਇਹ ਐ ਜਿਹੜਾ ਸਿਵਲ ਸੱਜਣਾ ਨਾ ਉਹਨੂੰ ਇਹ ਨਹੀਂ ਕਹਿੰਦਾ ਵੀ ਮੇਰੇ ਨਾਂ ਲਾ ਦੇ ਮੈਨੂੰ ਇਹ ਬੇਨਤੀ ਤਾਂ ਕਰਨੀ ਪਈ ਆਪਾਂ ਨਿੱਕੇ ਨੇ ਕੰਮ ਬਾਬਾ ਜੀ ਸਾਡੀ ਮੱਝ ਨਹੀਂ ਮਿਲਦੀ ਤੇ ਮਾਜ ਨਹੀਂ ਮਰਦੀ ਤੇ ਨੂੰ ਪੋਰਾ ਪੱਠੇ ਪਾਦੇ ਪੜ੍ਹ ਕੇ ਮਿਲਪੂ ਸਾਡਾ ਜਾਣਾ ਰੋਈ ਜਾਂਦਾ ਮੈਂ ਰਾਜਸਥਾਨ ਚ ਗਿਆ ਤਾਰ ਮੂਡ ਸੈੱਟ ਕਰਦਿਆਂ ਇਹ 78 ਦੀ ਗੱਲ ਹੈ ਤੇ ਇੱਕ ਬੰਦਾ ਕਹਿੰਦਾ ਜੀ ਸਾਡਾ ਕਟਾ ਨਹੀਂ ਚੁੰਗਦਾ ਮੈਂ ਗੁਰੂ ਕੀ ਹਉੀ ਦੀ ਗੱਲ ਕਹਾਂ ਮੈਂ ਮੱਥੇ ਤੇ ਹੱਥ ਮਾਰ ਕੇ ਕਹਾਂ ਚਾਚਾ ਕਰਤਾਸਿਆਂ ਪੋਤੀਆਂ ਬੜੀਆਂ ਪੜ੍ਹਾਈਆਂ ਪਰ ਕਟਾ ਪੁੱਤੀ ਪੜ੍ਹਾਈ ਨਹੀਂ ਉਹ ਤੇ ਕਟਾ ਪੁੱਤੀ ਵੀ ਹੁੰਦੀ ਹੈ ਰੱਬ ਦਾ ਵਾਸਤਾ ਜੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮੁਕਤੀ ਦਾਤਾ ਹੈ ਆਪ ਰੂਪ ਹੈ ਇਹਨੂੰ ਮੰਨੋ ਗਿਆਨੀ ਜਾਪਦਾ ਵੀ ਤੁਸੀਂ ਕਸਾ ਭੁੱਲ ਕੇ ਗਲਤੀ ਕਰੇ ਸਗੂ ਅਮਰਦਾਸ ਪਾਤਸ਼ਾਹੀ ਤੁਸੀਂ ਹੋਰ ਪਾਸੇ ਚਲੇ ਗਏ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਆਵੋ ਸਿੱਖ ਸਤਗੁਰੂ ਕੇ ਪਿਆਰ ਹੋ ਗਾਵੋ ਸੱਚੀ ਬਾਣੀ ਬਾਣੀ ਤਾਂ ਗਾਵੋ ਗੁਰੂ ਕੇਰੀ ਇਹ ਨਹੀਂ ਵੀ ਜੋ ਟਾਕੇ ਬੰਗਾਲੀ ਦੀ ਮਾਰੀ ਜੋ ਬਾਣੀ ਹੈ ਨਾ ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਰਬਾਣੀ ਪਰ ਇਧਰ ਆਵੇਗਾ ਕੌਣ ਜਿਨ ਕੋ ਨਦਰ ਕਰਮ ਹੋਵੇ ਫਿਰਦੇ ਇਤਨਾ ਸਮਾਣੀ ਤੇ ਇੱਕ ਬਹੁਤ ਵੱਡਾ ਮਸਲਾ ਗੁਰੂ ਅਮਰਦਾਸ ਪਾਤਸ਼ਾਹ ਨੇ ਇਹ ਧਿਆਨ ਕੀਤਾ ਕਿ ਵੋ ਅੰਮ੍ਰਿਤ ਸਦਾ ਰੋ ਹਰ ਰੰਗ ਜੈਪਿਓ ਸਾਰਗ ਪਾਣੀ ਇਹ ਨਹੀਂ ਆਖਿਆ ਫਲਾਣੇ ਬਾਬੇ ਕੋ ਨਾਮ ਲਾਇ ਕੰਨਾ ਮੰਨਾ ਕਰ ਤੇ ਤੂੰ ਮੇਰਾ ਚੇਲਾ ਤੇ ਮੈਂ ਤੇਰਾ ਗੁਰੂ ਵੇਖੋ ਨਾਮ ਵੇਖੋ ਕੰਨਾ ਕੰਨ ਜਤੋਂ ਤੇ ਇਹਨਾਂ ਨੇ ਕੰਨਾ ਮੰਨਾ ਕਰ ਤੂੰ ਮੇਰਾ ਚੇਲਾ ਤੇ ਮੈਂ ਤੇਰਾ ਗੁਰੂ ਏ ਨਹੀਂ ਸਾਡੇ ਗੁਰੂ ਦਾ ਉਪਦੇਸ਼ ਹੈ ਕਬੀਰ ਸੁਪਨੇ ਹੂ ਬੜਾਏ ਕੇ ਜੇ ਮੁਖ ਨਿਕਸੇ RAM ਦੇਹੀ ਕਿਸ ਕੀ ਬਾਪਰੀ ਪੁੱਤਰੋ ਇਹ ਗੋਗਰਾਮ ਵੈਗਰੂ ਸਤੇ ਪਿਆ ਟਿੱਡ ਪਾਸਾ ਮਾਰਦਿਆਂ ਉਹਦੇ ਵੀ ਨਾਮ ਲੈ ਲੇਗਾ ਤੇਰਾ ਪਿੰਡ ਪੁੱਤਰ ਹੋ ਜਾਏਗਾ